ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਹਿਬ ਸਤਿਗੁਰੂ ਛੇਧੁਰੂ ਆਮਦਾਸ ਪਾਤਸ਼ਾਹ ਜੀ ਦਾ ਪਮੇ ਰੇ ਸਤਾਬ ਦੀ ਰੂਪ ਦੇ 13 ਤੇ 14 ਤਰੀਕ ਨੂੰ ਮਨਾ ਚੁੱਕੇ ਆ ਪਰ ਅਸਲ ਤੌਰ ਤੇ ਅੱਜ ਸਤਪੁਰਾਂ ਦਾ ਗੁਰਤਾ ਗਦੀ ਦਿਵਸ ਹੈ ਤਾਂ ਗੁਰੂ ਆਮਦਾਸ ਪਾਤਸ਼ਾਹ ਜੀ ਨੇ ਇਸੇ ਪਵਿੱਤਰ ਸਥਾਨ ਦੇ ਉੱਤੇ ਸੋ ਬਾਤੇ ਸਿੰਦਰ ਨੂੰ ਸਮਰਪਿਤ ਹੋ ਕੇ ਤਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਉਸ ਪਵਿੱਤਰ ਜੋਤ ਜਿਸ ਜੋਤ ਦੇ ਵਿੱਚੋਂ ਸਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ ਉਸ ਗੁਰਤਾ ਗੱਦੀ ਦੇ ਅਧਿਕਾਰੀ ਬਣਾਇਆ ਤਾਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਉਸ ਸਮੇਂ ਰਚਨਾ ਕਰਕੇ ਜਿਹੜੇ ਸਮਾਜ ਦੇ ਦੱਬੇ ਤੇ ਲਤਾੜੇ ਹੋ ਲੋਕ ਸੀ ਉਹਨਾਂ ਨੂੰ ਇੱਕ ਸੰਤਲ ਤੇ ਲਿਆ ਕੇ ਕਾਰ ਸੇਵਾ ਰੂਪੀ ਉਹਨਾਂ ਦਾ ਆਰਥਿਕ ਪੱਖ ਉਹਨਾਂ ਦਾ ਸਮਾਜਿਕ ਪੱਖ ਉਹਨਾਂ ਦਾ ਰਾਜਨੀਤਿਕ ਪੱਖ ਸਾਰੇ ਪੱਖ ਆ ਜਾਕਰ ਕੀਤੇ ਤੇ ਉਸ ਪਵਿੱਤਰ ਸਥਾਨ ਦੀ ਰਚਨਾ ਕਰਕੇ ਸਾਰੂ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾ ਸਮੁੱਚੀ ਮਨੁੱਖਤਾ ਨੂੰ ਔਰ ਇਹੋ ਕਾਰਨ ਆ ਕਿ 사ਤਗੁਰੂ ਜੀ ਦੇ ਉਸ ਪਵਿੱਤਰ ਸਥਾਨ ਤੇ ਮਨੁੱਖ ਜਿਹਨੇ ਨਮਸਕਾਰ ਕਰਨ ਜਾਂਦਾ ਥੱਲੇ ਉਹਦੀਆਂ 5-7 ਕੌੜੀਆਂ ਥੱਲੇ ਨੂੰ ਜਾਂਦਾ ਤੇ ਜਦੋਂ ਉਹ ਤੋਂ ਨਮਸਕਾਰ ਕਰਕੇ ਬਾਹਰ ਨੂੰ ਆਉਂਦਾ ਤੇ ਉੱਚਾ ਹੋ ਕੇ ਆਉਂਦਾ ਇਹ ਸਤਿਗੁਰ ਜੀ ਨੇ ਨਿਮਰਤਾ ਸੁਧਾਰਕ ਤੌਰ ਤੇ ਮਨੁੱਖ ਨੂੰ ਉਦੇਸ਼ ਕੀਤਾ ਕਿ ਮਨੁੱਖ ਨੇ ਨਿਮਰਤਾ ਦੇ ਵਿੱਚ ਰਹਿਣਾ ਸੇਵਾ ਦੇ ਸਿਮਰਨ ਦੇ ਵਿੱਚ ਰਹਿਣਾ ਜੋ ਸਤਗੁਰਾਂ ਬਾਅਦ ਗੁਰਪਾ ਗੱਭੀ ਦੇਵ ਸੇ ਨਾਲ ਦੀ ਨਾਲ ਐਸੇ ਸਥਾਨ ਦੇ ਉੱਤੇ ਗੁਰਦੁਆਰਾ ਬੌਲੀ ਸਾਹਿਬ ਇਸ ਸਥਾਨ ਤੇ ਗੁਰੂ ਅੰਮ੍ਰਿਤਸਰ ਪਾਤਸ਼ਾਹ ਜੀ ਨੇ ਮਨੁੱਖਤਾ ਦੇ ਬੜੇ-ਬੱਡੇ ਪਰਪਕਾਰ ਕੀਤੇ ਇੱਥੇ ਜਾਤ-ਵਾਤ, ਵਰਨ-ਵਾਤ ਬਹੁਤ ਵੱਡੇ ਪੱਧਰ ਤੇ ਸੀ ਆਮ ਲੋਕਾਂ ਨੂੰ ਖੋਹਾਂ ਤੇ ਨਿਚਾਨ ਦਿੱਤਾ ਜਾਂਦਾ ਕੱਚੇ ਭਾਂਡੇ ਤੋੜ ਦਿੱਤੇ ਜਾਂਦੇ ਸੀ ਪਰ ਸਤਗੁਰਾਂ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਉਹ ਮਨੁੱਖਾਂ ਮਨੁੱਖਤਾ ਨੂੰ ਸੰਕਲਿਤੇ ਲਿਆਉਣ ਲਈ ਜਿੱਥੇ ਖੂਨ ਜਲ ਦੇ ਜਿਹੜੇ ਉਹ ਖੜਵਾਏ ਨਾਲ ਗੁਰਦੁਆਰਾ ਬੌਲੀ ਸਾਹਿਬ ਸਾਰਿਆਂ ਲਈ ਇੱਕ ਸਾਂਝੀ ਮਲਤਾ ਦਾ ਕਿ ਇਥੇ ਕੋਈ ਉੱਚੀ ਵਿੱਚ ਨੇ ਜਿਹੜਾ ਮਰਜੀ ਆ ਕੇ ਇਸ ਪਵਿੱਤਰ ਅਸਥਾਨ ਤੇ ਆ ਕੇ ਉਜਾਲ ਵੀ ਲੈ ਜਾਂਦੇ ਸੀ ਇਹ ਇੱਕ ਗੁਰੂ ਸਾਹਿਬ ਨੇ ਸਾਨੂੰ ਬਰਾਬਰਤਾ ਬਖਸ਼ਿਸ਼ ਕੀਤੀ ਸੀ ਜੇ ਸਤਗੁਰੂ ਜੀ ਦਾ ਸਮਾਜਿਕ ਪੱਖ ਦੇਖ ਲਵਾਂ ਜਿੱਥੇ ਇਹ ਸਮਾਜਿਕ ਪੱਖ ਸਤਗੁਰੂ ਜੀ ਨੇ ਆਜ਼ਾਦ ਕਰੀਤਾ ਉੱਥੇ ਉਸ ਵੇਲੇ ਦੀ ਸਤੀ ਪ੍ਰਥਾ ਪਵਿੱਤਰ ਕਰਵਾਣੀ ਵੀ ਸਤਗੁਰਾਂ ਨੇ ਉਸ ਅਸਰਲੇਖੇ ਇੱਥੇ ਸੰਤਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਦਰਜ ਕੀਤੀ ਤੇ ਨਾਲ ਸਤੀ ਪ੍ਰਥਾ ਨੂੰ ਖਤਮ ਵੀ ਕੀਤਾ ਤੇ ਨਾਲ ਜਿਹੜਾ ਪੁਨਰ ਵਿਆਹ ਸੀ ਕਿਉਂਕਿ ਉਸ ਵੇਲੇ ਇੱਕ ਇਹ ਸਮਾਜਿਕ ਲਾਹਨਤ ਬਣੀ ਹੋਈ ਸੀ ਕਿ ਜਿਹੜੀ ਇਸਤਰੀ ਇੱਕ ਵਾਰੀ ਵਿਆਹੀ ਜਾਂਦੀ ਉਹਨੂੰ ਨਾਲ ਹੀ ਸੜਨਾ ਪੈਂਦਾ ਸੀ ਤੇ ਸਤਗੁਰੂ ਜੀ ਨੇ ਇਹ ਸਮਾਜਿਕ ਲਾਹਨਤ ਵੀ ਖਤਮ ਕੀਤੀ ਤੇ ਸਤਗੁਰੂ ਜੀ ਨੇ ਊਚ ਨੀਚ ਵੀ ਖਤਮ ਕੀਤੀ ਉਸ ਵੇਲੇ ਦਾ ਅਕਬਰ ਬਾਦਸ਼ਾਹ ਕਿਉਂਕਿ ਮੁਸਲਮਾਨਾਂ ਦੇ ਵਿੱਚ ਬਾਦਸ਼ਾਹ ਹੁੰਦੇ ਉਹਨੂੰ ਵੀ ਇੱਕ ਸੰਗਤਲ ਦੇ ਵਿੱਚ ਪੰਗਤ ਦੇ ਵਿੱਚ ਬੈਠ ਕੇ ਬਰਾਬਰ ਬਾਕੀਆਂ ਦੇ ਪ੍ਰਸ਼ਾਦਾ ਛਕਾਇਆ ਸੋ ਜਿੱਥੇ ਸਤਗੁਰੂ ਜੀ ਨੇ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਇਸ ਸ਼ਹਿਰ ਨੂੰ ਬਸਾਉਣਾ ਕੀਤਾ ਉਥੇ ਸਤਗੁਰੂ ਜੀ ਨੇ 17 ਰਾਗਾਂ ਵਿੱਚ ਪਵਿੱਤਰ ਗੁਰਬਾਣੀ ਉਹ ਵੀ ਗੁਰੂ ਗ੍ਰੰਥ ਸਾਹਿਬ ਪਾਠਾ ਵਿੱਚ ਅੰਕਿਤ ਕੀਤੀ ਸੋ ਅੱਜ ਆਪਾਂ ਉਸ ਸਤਗੁਰੂ ਜੀ ਦਾ ਨਿਮਾਨਿਆਂ ਦੇ ਮਾਨ ਨਿਤਾਣਿਆਂ ਦੇ ਤਾਂ ਉਹਨਾਂ ਦਾ ਜੋਤੀ ਜੋਤ ਦੇਸ਼ 450 ਸਤਾਪਦੀ ਦੇ ਰੂਪ ਦੇ ਵਿੱਚ ਬਣਾ ਰਹੇ ਹਾਂ ਕੋ ਗੁਰੂ ਸਾਹਿਬ ਕਿਰਪਾ ਕਰਨ ਅੱਜ ਨਹੀਂ ਇਹ 10 ਦਿਨ ਹੋ ਗਿਆ ਸਮਾਰਕ ਨੂੰ ਚੱਲਦਿਆਂ ਨੂੰ ਅੱਜ ਅਮਰਤ ਵੇਲੇ ਤੋਂ ਹੀ ਬੱਚਿਆਂ ਦੇ ਸ਼ਬਦ ਗਾਇਣ ਮੁਕਾਬਲੇ ਤੇ ਉਹਨਾਂ ਦੇ ਨਾਲ ਆ ਬਾਦ ਦੁਪਹਿਰ ਤਕਾਲਾ ਨੂੰ ਗੱਤਕੇ ਦੇ ਜਿਹੜੇ ਜੋਰ ਉਹ ਵੀ ਸੰਗਤ ਖਾਣਗੇ ਕੱਲ ਨੂੰ ਇੱਕ ਮਹਾਨ ਨਗਰ ਕੀਰਤਨ ਤੇ ਨਾਲ ਤੁਹਾਡੇ ਮੀਡੀਆ ਰਾਹੀਂ ਵਿਖਾਣਾ ਚਾਹੁੰਨਾ ਕਿ ਉਹ ਸਤਿਗੁਰਾਂ ਦੇ ਉਸ ਪਵਿੱਤਰ ਸਿਧਾਂਤ ਨੂੰ ਸਮਰਪਤ ਆ ਤੇ ਸੱਚ ਕਰਕੇ ਜਾਣਿਓ ਗੁਰੂ ਸਾਹਿਬ ਆਪ ਹੀ ਵਰਤ ਰਹੇ ਜਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਆ ਜਿੰਨਾ ਜਥੇਬੰਦੀਆਂ ਦੇ ਵਿੱਚ ਉਤਸ਼ਾਹ ਆ ਉਹ ਕੱਲ ਨੂੰ ਮਹਾਨ ਨਗਰ ਕੀਰਤਨ ਸਵੇਰੇ ਅਖੰਡ ਪਾਠਾਂ ਦੇ ਭੋਗਾਂ ਤੋਂ ਬਾਅਦ 8:30 ਵਜੇ ਇਸ ਪਵਿੱਤਰ ਧਾਰਮਿਕ ਮਕਾਨੂ ਸਾਹਿਬ ਤੋਂ ਚਾਲੇ ਪਾਊਗਾ ਮੈਂ ਸਾਰੇ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਘਰ ਦਾ ਕੋਈ ਜੀ ਕਰਾ ਜਨਾਂ ਰਹੇ ਇਉਂ ਸਮਝੋ ਕਿ ਗੁਰੂ ਅਮਰਦਾਸ ਪਾਤਸ਼ਾਹ ਸਾਡੇ ਨਾਲ ਹੀ ਕੱਲ ਦਾ ਦਿਨ ਜਿਹੜਾ ਆ ਉਹ ਸਾਡੇ ਨਾਲ ਹੀ ਆ। ਸੋ ਇਹ ਜਿਹੜਾ ਨਾਲ ਕਹਿਣ ਤੋਂ ਭਾਵ ਬਿੱਤਰ ਕਰਵਾਣੀ ਗੁਰਸ਼ਾਬਦ ਜਿੱਲੇ ਮਨੁੱਖ ਪੜਦਾ ਤੇ ਆਮ ਸਿਆਣੇ ਕਹਿੰਦੇ ਆ ਕਿ ਜੇ ਸਤਗੁਰੂ ਦੀ ਗਰਵਾਣੀ ਗੈਣ ਕਰੀਏ ਸਮਝ ਲਾਓ ਉਹ ਸਤਗੁਰੂ ਉਸ ਵੇਲੇ ਨਾਲ ਹੀ ਆਏ ਮਨੁੱਖ ਨੂੰ ਸਮਝਾਉਣ ਲਈ ਸੰਕੇਤਕ ਮਾਤਰ ਮਹਾਪੁਰਸ਼ਾਂ ਨੇ ਇੱਕ ਸੰਦੇਸ਼ ਦਿੱਤਾ। ਸੋ ਆਪਾਂ ਉਹਦੇ ਵਿੱਚ ਸ਼ਾਮਿਲ ਹੋਈਏ ਪਰ ਸੋਨੂੰ 18 ਤਰੀਕ ਨੂੰ ਫਿਰ ਸਾਰਾ ਦਿਨ ਤੇ ਸਾਰੀ ਰਾਤ ਉਹ ਵੱਡੇ ਸਮਾਗਮ ਜਿਹੜੇ ਆ ਇਸ ਧਰਤੀ ਤੇ ਜਿਹੜੇ ਆ ਚੱਲਨੇ ਆ ਸੋ ਸਾਰੀ ਸੰਗਤ ਨੂੰ ਨਮਰਤਾ ਸਹਿਤ ਬੇਨਤੀ ਕਰਦਾ ਵੱਧ ਤੋਂ ਵੱਧ ਇਸ ਸਦੀਵੀ ਦੇ ਵਿੱਚ ਆਪ ਵੀ ਸ਼ਾਮਲ ਹੋਈਏ ਬੱਚਿਆਂ ਨੂੰ ਵੀ ਸ਼ਾਮਲ ਕਰੀਏ ਤੇ ਮੈਨੂੰ ਖੁਸ਼ੀ ਵੀ ਆ ਕਿ ਅੱਜ ਮੈਂ ਇਹਲੇ ਸਟੇਜ ਤੇ ਆਇਆ ਕਿ ਢਾਡੀ ਸੀਤਲ ਸਿੰਘ ਜਿਹੜਾ ਪੇਸ਼ੰ ਪਤਾਵਾ ਸੀ ਢਾਡੀਆਂ ਦਾ ਉਹਨੂੰ ਇੱਕ ਮਾਣ ਸੀ ਬਹੁਤ ਵੱਡਾ ਉਸ ਅਕੈਡਮੀ ਦੇ ਵਿੱਚੋਂ ਬੱਚੇ ਜਿਹੜੇ ਆ ਉਹ ਢਾਡੀ ਵਾਰਾਂ ਗਾਇਨ ਕਰਾ ਰਹੇ ਸੀ ਤੇ ਮੈਨੂੰ ਪਛੋਕਰ ਵੱਲ ਚੇਤਾ ਆਇਆ ਕਿ ਦਿਆ ਸਿੰਘ ਗਿਲਬਰ ਪਖਰਪੁਰੀ ਸਾਹਿਬ ਤੇ ਭਾਈ ਸੀਤਲ ਸਾਹਿਬ ਸੀ ਤੇ ਉਹ ਉਹਨਾਂ ਨੇ ਸਾਉਣ ਸੰਗ ਸੀਤਲ ਜਿਹੜੇ ਢਾਡੀ ਕਲਾ ਦੇ ਇੱਕ ਮੈਂ ਸਮਝਦਾ ਪੀਸ਼ਨ ਪਤਾਮਾ ਸੀਗੇ ਉਹ ਇਹਨੇ ਵੀ ਅੱਜ ਜਦھے ਮੈਂ ਦੇਖਿਆ ਇੱਥੇ ਉਹ ਜੋਸ਼ ਦੇ ਨਾਲ ਬੋਲ ਰਹੇ ਸੀ ਉਹ ਛੋਟੇ ਬੱਚਿਆਂ ਨੇ ਵੀ ਤਾਂਤੀ ਸਾਜ਼ਾਂ ਦੇ ਨਾਲ ਕੀਰਤਨ ਕੀਤਾ ਜਿਹੜੇ ਸਾਡੇ ਵੱਖ-ਵੱਖ ਸਕੂਲਾਂ ਚ ਵੱਖ-ਵੱਖ ਮਿਸ਼ਨਰੀ ਕਾਲਜਾਂ ਦੇ ਵਿੱਚੋਂ ਆਏ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਵੱਧ ਤੋਂ ਵੱਧ ਸ਼ਾਮਲ ਹੋਈਏ ਸ਼ਾਮਲ ਹੋ ਕੇ ਇੱਕ ਮਨੰਮਰਤਾ ਸਾਹਿਬ ਜਰੂਰ ਬੇਨਤੀ ਕਰਨੀ ਚਾਹਨਾ ਗੁਰੂ ਦਸਮ ਪਾਤਸ਼ਾਹ ਜੀ ਨੇ ਸਭ ਸਿੱਖਣ ਕੋ ਹੁਕਮ ਹੈ ਗੁਰਮਾਨ ਨੂੰ ਗ੍ਰੰਥ ਗੁਰੂ ਗ੍ਰੰਥ ਨੂੰ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਤੇ ਖੰਡੇ ਬਾਟੇ ਦੀ ਬਹੁਤ ਛੱਕ ਕੇ ਤੇ ਤਿਆਰਬਰ ਤਿਆਰ ਹੋ ਕੇ ਨਿਤਨੇਮੀ ਹੋਣਾ ਗੁਰਵਾਣੀ ਗਾਇਨ ਦੇ ਕਰਨੇ ਚਾਰ ਬਜਰ ਕਰਤਾਂ ਤੋਂ ਬਚਣਾ ਵੀ ਆ ਤੇ ਪੰਥ ਨੂੰ ਸਮਰਪਿਤ ਹੋ ਕੇ ਗੁਰਵਾਣੀ ਅਨਸਾਰ ਆਪਣਾ ਜੀਵਨ ਜਿਉਣਾ ਇਹੋ ਮੈਂ ਸਾਹਮਣੇ ਪਵਿੱਤਰ ਸੰਦੇਸ਼ ਸਾਰਿਆਂ ਬਾਸਤੇ ਆ ਸੋ ਬਹੁਤ-ਬਹੁਤ ਧੰਨਵਾਦ ਮੇਰੇ ਸਾਰੇ ਸਾਥੀ ਜਿਨ੍ਹਾਂ ਨੇ ਬਹੁਤ ਵੱਡਾ ਜੁਆਨਦਨ ਪਾਇਆ ਮੇਤਾ ਸਾਹਿਬ ਕਿਉਂਕਿ ਇਹਨਾਂ ਨੂੰ ਇੱਕ ਮਾੜ ਦਿੱਤੀ ਸੀ ਇਹਨਾਂ ਦੇ ਨਾਲ ਸਾਰੀ ਸਾਉ ਕਮੇਟੀ ਸੀ ਮੇਰੇ ਨਾਲ ਬੂ ਸਾਹਿਬ ਬੈਠੇ ਆ ਇਧਰ ਆਪਣੇ ਬਾਬਾ ਬੂਤਾ ਸਿੰਘ ਵੀ ਆਏ ਸਨ ਵੀ ਆਸੀ ਸਾਰੇ ਬੈਠੇ ਆ ਤੇ ਸਾਡੇ ਸਕੱਤਰ ਧਰਮ ਪ੍ਰਚਾਰ ਤੇ ਦੂਸਰੇ ਸਕੱਤਰ ਸਾਰਿਆਂ ਨੇ ਬਹੁਤ ਵੱਡੀ ਮਿਹਨਤ ਕੀਤੀ ਆ ਔਰ ਮਿਹਨਤ ਕਹਿਣ ਤੋਂ ਭਾਵ ਕਿਉਂਕਿ ਇੱਕ ਸਤਾਬ ਦੀ ਵੀ ਰੂਪ ਰੇਖਾ ਲੇਕੜੀ ਹੁੰਦੀ ਆ ਉਹ ਰੂਪ ਲਿਖਾ ਰੂਪ ਰੇਖਾ ਇੱਡੇ ਪੱਤਰ ਤੇ ਲਿਖੀ ਗਈ ਕਿ ਪਰਸੋਂ ਦਾ ਲੋਕ ਇੱਥੇ ਆਉਣਗੇ ਅੱਜ ਮੈਂ ਦੇਖਦਾ ਜਦੋਂ ਪਾਟੇ ਆਉਣਾ ਆਪਣੇ ਹਿਯਾਰਪੁਰੋਂ ਜਿੰਨਾ ਸੰਗਤ ਵਿੱਚ ਉਤਸ਼ਾਹ ਆ ਇਹ ਇਸ ਗੱਲ ਦੀ ਅਗਵਾਈ ਆ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਇਹ ਪੰਜਾਬ ਅੱਜ ਵੀ ਗੁਰਾਂ ਦੇ ਨਾਂ ਤੇ ਜਿਉਂ ਰਿਹਾ ਇਹੋ ਹੀ ਕਾਰਨ ਆ ਕਿ ਹਰ ਇੱਕ ਬੱਚਾ ਮਾਈ ਬਚੰਦੀ ਨੌਜਵਾਨ ਇਸ ਧਰਤੀ ਦਾ ਨਤਮਸਤਕ ਹੋਣ ਆ ਰਹੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ